ਪੰਜਾਬ ਚੋਂ ਜਵਾਕ ਕੱਢ ਕੇ ਲੈ ਗਈ ਕੈਨੇਡੀਅਨ ਮਾਂ, ਚਾਰ ਸਾਲ ਦੇ ਪੁੱਤ ਤੋਂ ਵਿਛੜੀ ਕੈਨੇਡੀਅਨ ਮਾਂ ਆਖਰਕਾਰ ਜੇਤੂ ਰਹੀ ਅਤੇ ਭਾਰਤ ਤੋਂ ਆਪਣਾ ਬੱਚਾ ਕੈਨੇਡਾ ਲਿਆਉਣ ਵਿੱਚ ਸਫਲ ਹੋ ਗਈ। ਜੀ ਹਾਂ, ਚਾਰ ਸਾਲ ਦੇ ਪੁੱਤ ਤੋਂ ਵਿਛੜੀ ਕੈਨੇਡੀਅਨ ਮਾਂ ਆਖਰਕਾਰ ਜੇਤੂ ਰਹੀ ਅਤੇ ਭਾਰਤ ਤੋਂ ਆਪਣਾ ਬੱਚਾ ਕੈਨੇਡਾ ਲਿਆਉਣ ਵਿੱਚ ਸਫਲ ਹੋ ਗਈ। ਟੋਰਾਂਟੋ ਦੇ ਨਾਰਥ ਯਾਰਕ ਦੀ ਵਸਨੀਕ ਕੈਮੀਲਾ ਵਿਲਾਸ ਬੋਸ ਦਾ Kapil Sunak ਨਾਲ ਤਲਾਕ ਹੋ ਚੁੱਕਾ ਹੈ ਅਤੇ ਦੋਹਾਂ ਦਾ ਇੱਕ ਬੇਟਾ ਵੈਲਨਟੀਨੋ ਹੈ। ਪਿਛਲੇ ਸਾਲ ਜੁਲਾਈ ਵਿੱਚ ਅਦਾਲਤ ਨੇ Kapil Sunak ਨੂੰ ਆਪਣੇ ਬੇਟੇ ਸਣੇ ਭਾਰਤ ਦਾ ਗੇੜਾ ਲਾਉਣ ਦੀ ਇਜਾਜ਼ਤ ਦੇ ਦਿੱਤੀ। Kapil Sunak ਨੇ ਅੱਠ ਅਗਸਤ ਤੱਕ ਵਾਪਸੀ ਕਰਨੀ ਸੀ, ਪਰ ਉਹ ਨਾ ਪਰਤਿਆ। ਟੋਰਾਂਟੋ ਪੁਲਿਸ ਨੇ ਕਪਿਲ ਵਿਰੁੱਧ ਪੈਰੈਂਟਲ ਐਬਡਕਸ਼ਨ ਦੇ ਦੋਸ਼ ਲਾਉਂਦਿਆਂ ਗ੍ਰਿਫਤਾਰੀ ਵਾਰੰਟ ਜਾਰੀ ਕਰ ਦਿੱਤੇ, ਪਰ ਇਸ ਕਾਰਵਾਈ ਤੋਂ ਕੈਮੀਲਾ ਨੂੰ ਤਸੱਲੀ ਨਾ ਹੋਈ। ਕੈਮੀਲਾ ਨੇ ਭਾਰਤ ਜਾਣ ਦਾ ਫੈਸਲਾ ਕੀਤਾ ਅਤੇ ਇਸ ਸਾਲ ਇਕੱਤੀ ਜਨਵਰੀ ਨੂੰ ਚੰਡੀਗੜ੍ਹ ਪੁੱਜ ਗਈ। ਕੈਮੀਲਾ ਨੇ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ ਤੋਂ ਬਾਅਦ ਆਪਣੇ ਪੁੱਤ ਦੀ ਸ਼ਕਲ ਨਹੀਂ ਸੀ ਦੇਖੀ ਤੇ ਉਸ ਦੇ ਮਨ ਵਿੱਚ ਬੁਰੇ-ਬੁਰੇ ਖਿਆਲ ਵੀ ਆਉਂਦੇ ਰਹਿੰਦੇ। ਚੰਡੀਗੜ੍ਹ ਪੁੱਜਣ ਮਗਰੋਂ ਕੈਮੀਲਾ ਨੇ ਵਕੀਲਾਂ ਦੀਆਂ ਸੇਵਾਵਾਂ ਲਈਆਂ ਅਤੇ Kapil Sunak ਨੂੰ ਅਦਾਲਤ ਵਿੱਚ ਘੜੀਸ ਲਿਆਂਦਾ। ਲੰਮੇ ਅਰਸੇ ਬਾਅਦ ਕੈਮੀਲਾ ਨੇ ਛੇ ਫਰਵਰੀ ਨੂੰ ਆਪਣੇ ਪੁੱਤ ਦਾ ਚਿਹਰਾ ਦੇਖਿਆ। ਦੂਜੇ ਪਾਸੇ ਅਦਾਲਤਾਂ ਵਿੱਚ Kapil Sunak ਨੂੰ ਲਗਾਤਾਰ ਮਾਤ ਮਿਲ ਰਹੀ ਸੀ। ਬਾਈ ਅਪ੍ਰੈਲ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ Kapil Sunak ਨੂੰ ਹੁਕਮ ਦਿੱਤੇ ਕਿ ਉਹ ਬੱਚਾ ਉਸ ਦੀ ਮਾਂ ਨੂੰ ਸੌਂਪ ਦਵੇ ਅਤੇ ਵੈਲਨਟੀਨੋ ਦੇ ਕੈਨੇਡਾ ਜਾਣ ਦਾ ਪ੍ਰਬੰਧ ਕੀਤਾ ਜਾਵੇ। ਅਦਾਲਤੀ ਹੁਕਮਾਂ ਮਗਰੋਂ ਕਪਿਲ ਤੈਸ਼ ਵਿੱਚ ਆ ਗਿਆ। ਪੁਲਿਸ ਦੀ ਮਦਦ ਨਾਲ ਕਪਿਲ ਨੂੰ ਕਾਬੂ ਕੀਤਾ ਗਿਆ, ਜਿਸ ਮਗਰੋਂ ਉਸ ਨੇ ਸੁਪਰੀਮ ਕੋਰਟ ਵਿੱਚ ਅਰਜ਼ੀ ਦਾਇਰ ਕਰ ਦਿੱਤੀ। ਕੈਨੇਡਾ ਦੇ ਗਲੋਬਲ ਅਫੇਅਰਜ਼ ਮੰਤਰਾਲੇ ਵੱਲੋਂ ਇਸ ਘਟਨਾਕ੍ਰਮ ਦੌਰਾਨ ਕੈਮੀਲਾ ਨੂੰ ਕੌਂਸਲਰ ਸਹਾਇਤਾ ਮੁਹੱਈਆ ਕਰਵਾਈ ਗਈ। ਭਾਰਤ ਦੀ ਸੁਪਰੀਮ ਕੋਰਟ ਨੇ ਵੀ ਫੈਸਲਾ ਕੈਮੀਲਾ ਦੇ ਹੱਕ ਵਿੱਚ ਸੁਣਾ ਦਿੱਤਾ, ਜਿਸ ਮਗਰੋਂ ਕੈਨੇਡੀਅਨ ਮਾਂ ਨੇ ਸੁੱਖ ਦਾ ਸਾਹ ਲਿਆ। ਕਈ ਮਹੀਨੇ ਭਾਰਤ ਵਿੱਚ ਲੰਘਾਉਣ ਵਾਲੀ ਲਾਚਾਰ ਮਾਂ ਨੇ ਦੱਸਿਆ ਕਿ ਅਦਾਲਤੀ ਫੈਸਲੇ ਤੋਂ ਪਹਿਲਾਂ ਅਧਿਕਾਰੀਆਂ ਨੇ ਉਸ ਦਾ ਪਾਸਪੋਰਟ ਲੈ ਲਿਆ ਅਤੇ ਮੁਲਕ ਛੱਡ ਕੇ ਨਾ ਜਾਣ ਦੀ ਹਦਾਇਤ ਦਿੱਤੀ। ਦੱਸ ਦਈਏ ਕਿ ਇਹ ਅਦਾਲਤੀ ਲੜਾਈ ਵਿੱਚ ਜੇਤੂ ਰਹੀ ਕੈਮੀਲਾ। ਕੈਮੀਲਾ ਮੁਤਾਬਕ ਤਕਰੀਬਨ ਚਾਰ ਮਹੀਨੇ ਵਿੱਚੋਂ ਉਸ ਨੇ ਜ਼ਿਆਦਾਤਰ ਸਮਾਂ ਭਾਰਤੀ ਅਦਾਲਤਾਂ ਵਿੱਚ ਹੀ ਗੁਜ਼ਾਰਿਆ। ਵੀਰਵਾਰ ਸਵੇਰੇ ਕੈਮੀਲਾ ਆਪਣੇ ਬੇਟੇ ਨੂੰ ਲੈ ਕੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜ ਗਈ ਅਤੇ ਹੁਣ ਵੈਲਨਟੀਨੋ ਦੀ ਸੁਰੱਖਿਆ ਯਕੀਨੀ ਬਣਾਉਣਾ ਉਸ ਦੀ ਮੁੱਖ ਤਰਜੀਹ ਹੈ। ਆਉਂਦੇ ਫਾਲ ਸੀਜ਼ਨ ਦੌਰਾਨ ਵੈਲਨਟੀਨੋ ਸਕੂਲ ਜਾਣ ਲੱਗੇਗਾ ਅਤੇ ਦੋਹਾਂ ਨੂੰ ਆਪਣੀ ਜ਼ਿੰਦਗੀ ਸੁਖਾਲੇ ਤਰੀਕੇ ਨਾਲ ਗੁਜ਼ਾਰਨ ਦਾ ਮੌਕਾ ਮਿਲੇਗਾ। ਕੈਮੀਲਾ ਦਾ ਮੰਨਣਾ ਹੈ ਕਿ ਕੈਨੇਡਾ ਸਰਕਾਰ ਨੇ ਉਸ ਦੀ ਜ਼ਿਆਦਾ ਮਦਦ ਨਹੀਂ ਕੀਤੀ, ਕਿਉਂਕਿ ਅਦਾਲਤੀ ਪ੍ਰਕਿਰਿਆ ਦੌਰਾਨ ਹੀ ਭਾਰਤ-ਪਾਕ ਵਿਚਾਲੇ ਜੰਗ ਛਿੜ ਗਈ ਅਤੇ ਚੰਡੀਗੜ੍ਹ ਉੱਤੇ ਹਮਲਾ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ। ਦੂਜੇ ਪਾਸੇ ਪੂਰੇ ਮਾਮਲੇ ਦਾ ਹੈਰਾਨਕੁੰਨ ਤੱਥ ਇਹ ਵੀ ਰਿਹਾ ਕਿ ਅੜਤਾਲੀ ਸਾਲ ਦੇ Kapil Sunak ਨੂੰ ਭਾਰਤੀ ਪੁਲਿਸ ਨੇ ਬੱਚਾ ਅਗਵਾ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਨਹੀਂ ਕੀਤਾ, ਕਿਉਂਕਿ ਇੱਥੇ ਪੇਰੈਂਟਲ ਐਬਡਕਸ਼ਨ ਨੂੰ ਅਪਰਾਧ ਨਹੀਂ ਮੰਨਿਆ ਜਾਂਦਾ। ਇਸ ਤੋਂ ਸਪਸ਼ਟ ਹੈ ਕਿ Kapil Sunak ਵਿਰੁੱਧ ਕਦੇ ਕੋਈ ਦੋਸ਼ ਨਹੀਂ ਲੱਗਣਗੇ ਅਤੇ ਨਾ ਹੀ ਉਸ ਨੂੰ ਕੈਨੇਡਾ ਦੇ ਹਵਾਲੇ ਕੀਤਾ ਜਾਵੇਗਾ। ਚੇਤੇ ਰਹੇ ਕਿ ਭਾਰਤ ਦੇ ਕਈ ਭਗੌੜੇ ਕੈਨੇਡਾ ਵਿੱਚ ਰਹਿ ਰਹੇ ਹਨ, ਜਦ ਕਿ ਕੈਨੇਡਾ ਦੇ ਕਈ ਭਗੌੜੇ ਭਾਰਤ ਵਿੱਚ ਮੌਜੂਦ ਹਨ।